साहब जी, काफी समय के बाद आए हो पंजाब।
10 ਸਾਲ ਬਾਅਦ ਤਰਸ ਗਏ ਸੀ ਇਸ ਹਵਾ 'ਚ ਸਾਹ ਲੈਣ ਨੂੰ।
इस हवा में दम घुटा है कईयों का। मैंने तो ये भी सुना है इस हवा में खून है।
ਤੁਹਾਡੇ ਰਹਿਣ ਲਾਇਕ ਮਾਹੌਲ ਠੀਕ ਕਰ ਰਹੇ ਆ। ਇੱਕ ਅੱਤਵਾਦੀ ਸੀ, ਮਾਰਿਆ।
ਤੂੰ ਹੀ ਚੱਕਿਆ ਨੂੰ ਮੇਰੇ ਭਰਾ ਨੂੰ, ਦੱਸ ਕਿੱਥੇ ਹੋ?
ਪੰਜਾਬ ਦੀ ਪੁਲਿਸ ਆਪਣੇ ਮੋਢਿਆਂ ਤੇ ਫੀਤੀਆਂ ਲਵਾਉਣ ਲਈ ਸਾਡੇ ਨੌਜਵਾਨਾਂ ਨੂੰ ਕਾਲਜਾਂ ਚੋਂ ਬਿਨਾਂ ਕਿਸੇ ਕਸੂਰੋਂ ਚੁੱਕ ਕੇ ਲੈ ਜਾਂਦੀ ਏ ਤੇ ਉਹਨਾਂ ਦੀਆਂ ਲਾਸ਼ਾਂ ਕਦੇ ਪੈਲੀਆਂ ਚੋਂ ਮਿਲਦੀਆਂ, ਕਦੇ ਸੂਈਆਂ ਚੋਂ ਮਿਲਦੀਆਂ, ਕਦੇ ਰੋਹੀਆਂ ਚੋਂ ਮਿਲਦੀਆਂ। ਮੈਨੂੰ ਦੱਸੋ ਵੀ ਇਹ ਕਿੱਥੋਂ ਦਾ ਇਨਸਾਫ ਏ?
ਉਹ ਬਾਗੜਾ, ਨਿਸ਼ਾਨਾ ਪੱਕਾ ਕਰਕੇ ਲਾਈ। ਜੇ ਮੈਂ ਪੈਲੀ ਦੀ ਵੱਟ ਟੱਪ ਗਿਆ ਨਾ, ਤੇਰੇ ਲਈ ਵਾਪਸ ਜ਼ਰੂਰ ਆਉਂਗਾ।
ਵਿਚਾਰਾਂ ਦੀ ਆਜ਼ਾਦੀ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਸਭ ਦਾ। ਤੁਸੀਂ ਸਿਰਫ ਇੱਕ ਸਪੀਚ ਪਿੱਛੇ ਮੁੰਡਾ ਚੁੱਕ ਲਿਆ।
ਹਰ ਮਹੀਨੇ ਤੁਹਾਡੇ ਕਾਲਜ ਚੋਂ 2 ਤੋਂ 3 ਮੁੰਡੇ ਅੱਤਵਾਦੀ ਲਹਿਰ 'ਚ ਸ਼ਾਮਲ ਹੋ ਰਹੇ ਆ।
ਵਿਦਿਆਰਥੀ ਬਾਹਰੋਂ ਕੀ ਸਿੱਖ ਕੇ ਆਉਂਦੇ ਨੇ, ਇਹਦੀ ਸਾਡੀ ਕੋਈ ਜ਼ਿੰਮੇਵਾਰੀ ਥੋੜੀ ਆ।
ਮਾਹੌਲ ਦੇਖਿਆ ਬਾਹਰ? ਇਸੇ ਮਾਹੌਲ ਚੋਂ ਕੱਢਣ ਲਈ ਇਹਨੂੰ ਬਾਹਰ ਭੇਜਿਆ ਤੇ ਵਾਪਸ ਆ ਗਿਆ ਉੱਥੇ ਹੀ।
ਫਿਰ ਬਾਪੂ ਜੀ ਝੂਠ ਕਾਹਤੇ ਬੋਲਦੇ ਸੀ ਮੈਨੂੰ?
ਇਸ ਲਈ ਕਿ ਤੂੰ ਸਲਾਮਤ ਰਹੇ ਉੱਥੇ।
ਕੱਲ ਦੇ ਅਖਬਾਰ ਦੀ ਸੁਰਖੀ ਹੋਊਗੀ, ਪੰਜਾਬ ਮੇ 4 ਆਤੰਕੀ ਢੇਰ।
ਉਹਦਾ ਨਾਂ ਬਾਗੜ ਸਿੰਘ ਆ, ਤੇਰਾ ਵਾਹ ਨਹੀਂ ਪਿਆ ਜੇ ਉਹਦੇ ਨਾਲ।
ਤੁਹਾਡੇ ਇੱਕ ਸਾਈਨ ਕਰਨ ਨਾਲ ਉਹਨਾਂ ਸਾਰੇ ਬੇਕਸੂਰਾਂ ਦੀ ਜ਼ਿੰਦਗੀ ਬਚ ਸਕਦੀ ਹੈ ਭਾਈਆ ਜੀ, ਬਸ ਇੱਕ ਸਾਈਨ।
ਛੱਡ ਦਿਆਂਗੇ ਫੌਜੀਆ, ਅਸੀਂ ਕਿਹੜਾ ਉਹਨੂੰ ਰੱਖ ਕੇ ਚਾਰ ਪਾਉਣਾ।
ਤੈਨੂੰ ਕਿਹਾ ਸੀ ਨਾ ਹੌਲੀ ਚੱਲ, ਇਹ ਜਲਦੀ ਪ੍ਰਮੋਸ਼ਨ ਪਾਉਣ ਦੇ ਚੱਕਰ 'ਚ ਅੰਨਾ ਹੋ ਗਿਆ ਤੂੰ।
ਉਹ ਪ੍ਰਤਾਪ ਸਿੰਘ ਜੀ, ਕਾਨੂੰਨ ਕੋਲੋਂ ਕੁਝ ਲੈਣਾ ਤੇ ਕਾਨੂੰਨ ਨੂੰ ਕੁਝ ਦੇਣਾ ਵੀ ਤੇ ਪਊਗਾ ਨਾ।
ਤੁਸੀਂ ਹਜੇ ਵੀ ਇਨਸਾਫ ਦੀ ਉਮੀਦ ਲਾ ਕੇ ਬੈਠੇ ਹੋ?
ਇਹ ਕਾਨੂੰਨ ਦੀ ਅੱਖਾਂ ਤੇ ਪੱਟੀ ਆ ਤੇ ਕੰਨਾਂ ਤੋਂ ਬੋਲਾ ਆ। ਇੱਥੇ ਕੋਈ ਇਨਸਾਫ ਨਹੀਂ ਮਿਲ ਸਕਦਾ। ਐਦਾਂ ਬੁੱਕ ਕੱਢ ਕੇ ਨਹੀਂ ਮਿਲਣਾ, ਲੜਨਾ ਪੈਣਾ।
ਚੰਗਾ ਭਲਾ ਪਤਾ ਤੈਨੂੰ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਹੈ ਤੇ ਪੁਲਿਸ ਦੇ ਰਾਜ ਦੇ ਵਿੱਚ ਨਾ ਅਪੀਲ, ਨਾ ਦਲੀਲ, ਨਾ ਵਕੀਲ।
ਸਾਰੇ ਜਾਣਗੇ, ਇੱਕ ਇੱਕ ਕਰਕੇ ਸਾਰੇ ਜਾਣਗੇ।